ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਗਾਂ ਗੀ ਤੇ ਇੱਕ ਗੱਬਣ ਵੱਛੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਆ ਵੀਰੇ?
ਹੋਰ ਠੀਕ ਹੋ ਬਾਈ ਹਰਦੀਪ?
ਹਾਂ ਹਾਂ, ਬਹੁਤ ਸੋਹਣਾ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਸੋਹਣਾ ਬਾਈ, ਕਿਰਪਾ ਸੱਚੇ ਪਾਤਸ਼ਾਹ ਦੀ।
ਰੇਟ ਆਪਣੇ ਮੈਂ ਕਹਿਣਾ ਜਮੇ ਜਾਇਜ਼ ਹੁੰਦੇ ਆ ਹਨਾ।
ਰੇਟ ਬਿਲਕੁਲ ਆਪਣੇ ਜਾਇਜ਼ ਹੁੰਦੇ ਆ, ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਜੋਗਾ, ਪਿੰਡ ਮੂਮ,
ਠੀਕ ਆ।
ਨੇੜੇ ਛੋਟਾ ਸੀਨੀਵਾਲ, ਵੱਡਾ ਸੀਨੀਵਾਲ, ਧਨੇਰ ਤੇ ਗਹਿਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ।
ਹਾਂ ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਹੈ ਜੀ।
ਨੇੜੇ ਪਿੰਡ ਹੋਰ ਕਿਹੜਾ ਰਹਿ ਜਾਂਦਾ ਬਾਈ?
ਆਪਣੇ ਮਹਿਲ ਕਲਾਂ ਵੀ ਬਾਈ ਨੇੜੇ ਹੀ ਆ, ਟੱਲੇ ਵਾਲਾ 9-10 ਕਿਲੋਮੀਟਰ ਟੱਲੇ ਵਾਲਾ, 9-10 ਕਿਲੋਮੀਟਰ ਮਹਿਲ ਕਲਾਂ ਰਹਿ ਜਾਂਦਾ ਨੇੜੇ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
ਹਾਂ, ਮੋਬਾਈਲ ਹਾਂ 9569855819।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਆਪਣੀਆਂ ਪਿਛਲੀਆਂ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ?
ਬਹੁਤ ਸੋਹਣਾ ਬਾਈ, ਆਪਣੇ ਉਹਦੀ ਡੰਗਰ ਵਿਕਦੇ ਆ। ਵੀ ਇੱਕ ਬੱਸ ਆ ਜਿਹੜੀ ਗੱਭਣ ਵੱਛੀ ਆ, ਇਹਦਾ ਸੌਦਾ ਹੋ ਗਿਆ ਸੀ ਵੀਰ ਨਾਲ। ਮੁੜ ਕੇ ਹੱਥ ਨੇ ਵੀਰ ਜਦੋਂ ਲੈਣਾ, ਉਹ ਕਹਿੰਦਾ ਯਾਰ ਹੁਣ ਮੈਂ ਦੁੱਧ ਵਾਲੀ ਲੈਣੀ ਆ ਕੋਈ।
ਠੀਕ ਆ,
ਹਾਂ, ਇਹ ਆਪਾਂ 34,000 ਦਾ ਸੌਦਾ ਹੋ ਗਿਆ ਸੀ ਬਾਈ ਨਾਲ।
ਠੀਕ ਆ ਬਾਈ।
ਹਾਂ ਹਾਂ ਹਾਂ, ਆਹ ਵੈੜ ਆਪਣੇ ਕੋਲੇ ਹੁਣ ਤਾਜੀ ਆਈ ਆ।
ਤੇ ਬਾਈ
ਇਹ ਮੰਨ ਕੇ ਚੱਲ ਬਸ 15-20 ਦਿਨ ਦੀ ਮਾਲਕ ਨੇ ਕਿਹਾ ਹੈਗਾ, ਅਗਲਾ ਕੋਈ ਜੱਜਮੈਂਟ ਲਾ ਲੇ ਵੀ 20 ਦਿਨ ਦੇ ਜਾਂ 25 ਦਿਨ ਦੇ ਜਾਂ 15 ਦਿਨ ਦੀ ਆ, ਯਾਨੀ 15 ਕੁ ਦਿਨ ਦੀ ਆਪਾਂ ਨੂੰ ਮਾਲਕ ਨੇ ਕਿਹਾ ਹੈਗਾ ਵੀ ਸੂਈ ਵੀ ਆ।
ਤੇ ਬੱਚਾ ਬਾਈ ਕੀ ਆ ਗਿਆ ਇਹਦਾ ਮਗਰ?
ਬੱਚਾ ਦਾ ਬੱਸਾ ਵੀਰੇ ਦੇ ਮਗਰ।
ਬੱਚਾ ਬੱਸਾ ਦੇਗੀ ਕਰਮ ਵਾਲੀ।
ਹਾਂ ਹਾਂ, ਦੁੱਧ ਵੀਰੇ ਦੇ ਥੱਲੇ 20 ਲੀਟਰ ਸੀਗਾ, ਪਰ ਆਪਾਂ 18 ਲੀਟਰ ਦੀ ਗਾਰੰਟੀ ਦੇ, ਆਪਣੇ ਕੋਲੇ ਨਹੀਂ 18 ਗਾ, ਆਪਾਂ 20 ਚੋ ਕੇ ਲੈ ਕੇ ਆਏ ਆ।
ਤੇ ਬਾਈ ਕਿੰਨਾ ਜੋ? ਠੀਕ ਆ ਬਾਈ, ਮੰਨ ਕੇ ਚਲੋ
ਹਾਂ, 18 ਲੀਟਰ ਹੁਣ ਚਾਹੇ ਅਗਲਾ ਚਾਰ ਡੰਗ ਚੋਲੇ ਆਪਣੇ ਘਰੇ, ਤਸੱਲੀ ਆ।
ਠੀਕ ਆ, ਇੰਨੀ ਤਸੱਲੀ ਆ। ਠੀਕ ਆ ਬਾਈ, ਉਹ ਠੰਡੀ ਸੀਲ ਆ ਬਾਈ ਉਹ।
ਹਾਂ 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 ਹਾਂ, ਆਪਾਂ ਧਾਰਾਂ ਮਾਰ ਦਿੰਦੇ ਯਾਰ।
ਠੀਕ ਆ ਬਾਈ, ਮਾਰ ਦੇ ਬਾਈ।
ਹਾਂ ਹਾਂ, ਲੈ ਗੱਲ ਹੀ ਕੋਈ ਨਹੀਂ,
ਮੈਂ ਕਹਿਣਾ ਯਾਰ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰੋ।
ਲੈ
ਮੈਂ ਕਹਿਣਾ ਚਵਾਈ ਵਾਲੀ ਮੋਟੀ ਆ ਯਾਰ ਬਾਈ, ਹਨਾ, ਗੰਨੇ ਵਰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ ਬਾਈ, ਨਿਬੜਦੀ ਆ।
ਲੈ ਮਿੰਟ ਚ ਜਵਾਬ ਹੋ ਜੂ। ਲੈ ਹੈ ਠੰਡੀ ਧੀਰੀ ਤਾਂ ਇੰਨੀ ਆ ਜਨੇ।
ਮੈਂ ਕਹਿਣਾ ਯਾਰ ਕਿਆ ਬਾਤ ਆ। ਬਹੁਤ ਸੋਹਣੀ ਚਵਾਈ ਆ, ਸਹੀ ਗੱਲ ਆ। ਥਣ ਚੈੱਕ ਕਰਾ ਦਈਏ, ਮੈਂ ਕਹਿਣਾ ਕਿਆ ਬਾਤ ਆ।
ਹਾਂ,
ਨਾੜਾਂ ਨੂੜਾਂ ਨਾ ਲੇਵੇ ਫੁੱਲ ਚੰਗੀਆਂ, ਬਾਕੀ ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਦੁੱਧ ਵਾਲੀ ਨਾੜ ਚੈੱਕ ਕਰੋ ਬਾਈ।
ਪੂਰਾ ਵਧੀਆ ਮੁੱਠੀ ਵਾਲਾ ਥਣ ਲੱਗਿਆ ਬਗਾ।
ਬਾਕੀ ਜੇ ਗੱਲ ਕਰੀਏ ਨਾ ਬਰੀਕੀ ਚ ਨਾੜਾਂ, ਹਵਾਨਾ ਨਾ ਫਿਕਸ ਆ ਕਰਮ ਵਾਲੀ ਦਾ, ਹਨਾ ਬਾਈ।
ਹਾਂ ਹਾਂ ਵੀਰੇ, ਹਾਂ, ਹਵਾਨਾ ਪੂਰਾ ਫਿਕਸ ਆ ਤੇ ਬਾਕੀ ਆ ਨਾੜਾਂ ਨੂੜਾਂ ਦੀ ਸ਼ੈਰਿੰਗ ਪੂਰੀ ਆ ਚੱਡੇ ਤੇ, ਜਨੀ ਦੁੱਧ ਤਾਂ ਸੇਵਾ ਕੋਈ ਕਰੇ ਹੋਰ ਵੀ ਵੱਧ ਜੂਗੀ।
ਸਹੀ ਗੱਲ ਆ। ਤੇ ਗਰਮੀ ਦਾ ਮੈਂ ਕਹਿਣਾ ਤੋਹਫਾ ਹੀ ਆ, ਹਨਾ।
ਹਾਂ ਹਾਂ, ਗਰਮੀ ਦਾ ਤੋਹਫਾ ਆ ਵੀਰੇ, ਗਰਮੀ ਗੁਰਮੀ ਨਹੀਂ ਮੰਨਣੀ ਯਾਰ, ਸ਼ਹਿਰ ਚ ਆਉਂਦੀ ਆ ਥੋੜਾ ਜਿਹਾ ਕ੍ਰਾਸ। ਹਾਂ, ਗਰਮੀ ਗੁਰਮੀ ਨਹੀਂ ਮੰਨਦੀ ਇਹ।
ਐਰ ਸ਼ਹਿਰ ਚ ਆਉਂਦੀ ਆ ਬਾਈ, ਐਰ ਸ਼ਹਿਰ ਨਾਲ ਥੋੜੀ ਜਿਹੀ ਅਟੈਚ ਆ।
ਹਾਂ ਲੈ
ਤੇ ਬਾਕੀ ਵੱਡੀ ਵੱਡੀ ਚੈੱਕ ਕਰੋ, ਫੁੱਲ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ।
ਵੱਡੀ ਪੂਰੀ ਵਧੀਆ ਨਾਲੇ ਤਾਂ।
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬਾਈ, ਹਨਾ। ਸ਼ਾਈਨਿੰਗ ਸ਼ੂਨਿੰਗ ਬੜੀ ਆ, ਹਨਾ।
ਹਾਂ ਹਾਂ ਵੀਰੇ, ਹਾਂ
ਸ਼ਾਈਨਿੰਗ ਤੇ ਬਾਈ ਚਮਕ ਚੈੱਕ ਕਰੋ, ਪਲੀ ਵੀ ਕਰਮ ਵਾਲੀ ਫੁੱਲ ਆ, ਤੋਰਾ ਤਾਰਾ ਵੀ ਇੱਕ ਨੰਬਰ ਆ। ਚਵਾਈ ਚਬੂਈ ਬਾਈ ਨੇ ਹੁਣ ਧਾਰਾ ਮਾਰ ਕੇ ਆਪਾਂ ਨੂੰ ਦਿਖਾਈ ਦਿੱਤੀ, ਚਵਾਈ ਵੀ ਕਰਮ ਵਾਲੀ ਦੀ ਇੱਕ ਨੰਬਰ ਆ।
ਠੰਡੀ ਦਾ ਯਾਰ ਇੰਨੀ ਆ, ਚਾਹੇ ਇੱਥੇ ਬੀਹੀ ਚ ਖੜਾ ਕੇ ਚੋਲਾ ਵੀਰੇ।
ਠੀਕ ਆ, ਇੰਨੀ ਠੰਡੀ ਸੀਲ ਆ ਬਾਈ ਕਹਿੰਦਾ ਬਾਈ ਇੰਨੀ ਕੁ ਠੰਡੀ ਸੀਲ ਆ ਕਰਮ ਵਾਲੇ ਨੂੰ ਚਾਹੇ ਬੀਹੀ ਚ ਖੜਾ ਕੇ ਚੋਲਾ।
ਹਾਂ ਹਾਂ, ਇੰਨੀ ਠੰਡੀ ਸੀਲ ਆ।
ਤੇ ਬਾਕੀ ਜੇ ਹਵਾਨੇ ਦੀ ਗੱਲ ਕਰੀਏ, ਹਜੇ ਤਾਂ ਵੇਲੇ ਹੀ ਕੁਛ ਨਹੀਂ ਹੋਇਆ ਕਿ ਨਹੀਂ ਬਾਈ?
ਹਾਂ ਹਾਂ ਵੀਰੇ ਹਾਂ, ਹਵਾਨਾ ਦਾ ਹੱਥ ਨੇ ਹੋਰ ਬਣਾਉਣਾ ਯਾਰ। ਹਾਂ,
ਜਦੋਂ ਨੂੰ ਬਾਈ ਸ਼ਾਮ ਹੋਣੀ ਆ ਉਦੋਂ ਨੂੰ ਤਾਂ ਕਰਮ ਵਾਲੀ ਤੋਂ ਖੜਿਆ ਨਹੀਂ ਜਾਣਾ ਬਾਈ, ਇੰਨਾ ਸੋਹਣਾ ਇਹਨੇ ਹਵਾਨਾ ਤਿਆਰ ਕਰਨਾਗਾ। ਬਾਕੀ ਕੱਦ ਵਾਲੀ ਆ ਬਾਈ, ਕੋਈ ਛੋਟੀ ਨਾ ਸਮਝੋ, ਬਰੀਡ ਕਰਮ ਵਾਲੀ ਫੁੱਲ ਚੰਗੀ ਆ। ਤੇ ਜੋਗੇ ਬਾਈ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਤਾਂ ਵੀਰੇ ਉਹ ਆ 20 ਲੀਟਰ ਤਾਂ ਉੱਥੇ ਆਪਾਂ ਚੋ ਕੇ ਲਿਆਏ ਆ, 20 ਤੇਰੇ ਕਰ ਹੀ ਜਾਣਾ।
ਹੂੰ
ਚੱਲ ਆਪਣੇ ਕੋਲ ਤਾਂ ਮਾੜਾ ਮੋਟਾ ਕੋਈ ਤਾਂ ਹਰਾ ਹੈ ਨਹੀਂਗਾ ਤੇ ਕੁਛ ਉੱਪਰ ਡੰਗਰ ਕਰ ਜਾਂਦਾਗਾ।
ਹੂੰ ਤੇ ਫੈਟ ਫੂਡ ਕਿਵੇਂ ਆਉਂਦੀ ਹੈ ਪਹਿਲਾਂ?
ਫੈਟ ਦੀ ਵੀਰੇ ਆਪਾਂ ਰਾਤ ਪਾ ਕੇ ਆਂਦਾ ਕਿ ਤੜਕੇ ਪਾ ਕੇ ਆਂਦਾ ਕਿ ਤੜਕੇ 4-3 ਆਈ, ਹੱਥ ਨੇ 4-4 ਆਈ ਸੀ ਗੱਲ।
ਠੀਕ ਹੈ ਬਾਈ, ਠੀਕ ਆ।
ਹਾਂ,
ਤੇ ਫਿਰ ਮੁੱਲ ਅੱਗੇ ਵੀ ਜਾਇਜ਼ ਹੀ ਹੁੰਦਾ ਖਿੱਚਵਾਂ ਜਾ, ਤੇ ਅੱਜ ਵੀ ਫਿਰ ਖਿੱਚਵਾਂ ਜਾ ਕਰ ਦੇ
ਮੁੱਲ ਯਾਰ ਆਪਣਾ ਬਿਲਕੁਲ ਜਾਇਜ਼ ਹੀ ਆ, ਆਪਣੀ ਹਾਂ ਨਾ 53 ਦੀ ਆ ਯਾਰ ਬਸ।
ਟੋਟਲੀ। ਚੱਕੋ ਬਾਈ 53,000 ਦਾ ਤੁਹਾਨੂੰ ਬਾਈ ਕਹਿੰਦਾ ਇਹ ਤੋਹਫਾ ਆਪਾਂ ਦੇ ਦਿਆਂਗੇ।
ਹਾਂ,
ਬਾਕੀ ਆਪਾਂ ਨੇੜੇ ਤੋਂ ਤੁਹਾਨੂੰ ਇੱਕ ਵਾਰੀ ਲੇਵਾ ਚੈੱਕ ਕਰਵਾਉਣਾ ਹੈ, ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਬਾਈ। ਬਾਕੀ ਥਣ ਬਹੁਤ ਕਮਾਲ ਦਾ, ਨਾੜਾਂ ਨੂੜਾਂ ਨਾ ਲੇਵੇ ਤੇ ਗੱਲ ਕਰੀਏ ਫੁੱਲ ਚੰਗੀ ਆ। ਇਹ ਨਹੀਂ ਹੈਗਾ ਬਾਈ ਟੁੱਟਵਾਂ ਹਵਾਨਾ ਗਾ, ਫਿਕਸ ਹਵਾਨਾ।
ਫਿਕਸ ਹਵਾਨੇ ਦੀ ਆ ਪੂਰੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇੱਧਰ ਆ ਜਾਓ 2 ਨੰਬਰ ਤੇ ਵੱਛੀ। ਕਿੰਨੇ ਟਾਈਮ ਦੀ ਬਾਈ ਚੈੱਕ ਪਾਸ ਹੈ?
ਇਹ ਵੀਰੇ ਤਿੰਨਾਂ ਤੋਂ ਉੱਤੇ ਹੀ ਆ 5-10 ਦਿਨ। ਇਹ ਸੌਦਾ ਤਾਂ ਹੋ ਗਿਆ ਸੀ ਵੀਰ ਨਾਲ ਆਪਣਾ, ਚਲੋ ਹੁੰਦੀ ਆ ਕੋਈ ਮਜਬੂਰੀ, ਉਹਨੇ ਮੁੜ ਕੇ ਦੁੱਧ ਵਾਲੀ ਬੈਠ ਲੈ ਲਈ, ਆਪਾਂ ਨੂੰ ਸਾਈ ਵੀ ਪਾਤੀ ਸੀ ਉਹਨੇ, 34,000 ਦਾ ਸੌਦਾ ਹੋ ਗਿਆ ਸੀਗਾ।
ਠੀਕ ਹੈ ਬਾਈ। ਠੀਕ ਹੈ ਬਾਈ,
3 ਮਹੀਨਿਆਂ ਤੋਂ ਉੱਤੇ ਗੱਭਣਾ, ਹੁਣ ਆਪਾਂ ਜਾਨੀ 34 ਚੋਂ ਵੀ ਮਾਨਤਾਨ ਕਰ ਦਾਂਗੇ ਜਿਹੜਾ ਕੋਈ ਵੀਰ ਲਊਗਾ।
ਠੀਕ ਹੈ ਬਾਈ।
ਹਾਂ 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 ਹਾਂ, ਠੰਡੇ ਹੀ ਲਾਂਤਾਂ ਦੀ ਆ ਵੀਰੇ।
ਉਹ ਠੰਡੀ ਸੀਲ ਫੁੱਲ ਆ, ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ ਆ।
ਹਾਂ ਲੈ ਆਪਾਂ ਹਜੇ ਬੱਚੀ ਆ, ਲੈ ਲੈ
ਪਲੀ ਵੀ ਦੇਖੋ ਸੈਨਿਕ ਵਾਲੀ ਆ, ਚਮਕ ਵਾਲੀ ਆ, ਜਰਸੀ ਆ ਜਾਂਦੀ ਆ ਬਾਈ ਕਾਲੇ ਰੰਗ ਚ ਕਿ ਨਹੀਂ ਬਾਈ?
ਆ ਲੈ ਝੋਲੀ ਝਾਲੀ ਦਿਖਾ ਦੇ ਲੈ ਹੈ ਲੈ ਥਣ ਦੇਖ ਕੱਲਾ ਕੱਲਾ।
ਲੈ ਝੋਲੀ ਚੈੱਕ ਕਰੋ, ਬੜੀ ਕਮਾਲ ਦੀ। ਤੇ ਬਾਈ ਤੈਨੂੰ ਕਿੰਨਾ ਕੁ ਯਕੀਨ ਆ ਵੀ ਦੁੱਧ ਦੇ ਦੂਗਾ ਆਪਣੇ ਕੋਲ?
ਦੁੱਧ ਤਾਂ ਵੀਰੇ 20 ਲੀਟਰ ਪਾ ਦੂ ਯਾਰ, ਸੇਬ ਵਾਲਾ ਹੋਊ ਬੰਦਾ ਪਹਿਲੇ ਸੂਏ।
ਬਾਕੀ ਜਿਵੇਂ ਹੁਣ ਤੇਰੇ ਕੋਲ ਖੁਰਾਕ ਤੇ ਪਲਦੀ ਤੁਰੀ ਜਾਂਦੀ ਆ ਨਾ,
ਹਾਂ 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 ਵੀਰੇ ਹਾਂ,
ਖੋਲ ਦੇ ਇਹਨੂੰ, ਤੋੜ ਦੇ ਮਾੜੀ ਜੀ ਖੋਲ ਕੇ। ਫੇਸ ਫੂਸ ਬਾਈ ਚੈੱਕ ਕਰੋ, ਬੜਾ ਪਿਆਰਾ ਗਾ। ਬਾਕੀ ਛੋਟਾ ਛੋਟਾ
ਚਮਕ ਚਮਕ ਬੱਸੀ ਚ ਪੂਰੀ ਆ ਜਨੀ। ਹਾਂ ਲੈ ਹਾਂ,
ਚਮਕ ਚਮਕ ਫੁੱਲ ਆ ਬਾਈ। ਲੈ ਬਰੀਡ ਚੈੱਕ ਕਰੋ ਬਾਈ, ਸ਼ਾਈਨਿੰਗ ਸ਼ੂਨਿੰਗ ਫੁੱਲ ਆ, ਚਮਕ ਵਾਲੀ ਆ, ਲਿੱਸੀ ਲਾਵੀਂ ਨਹੀਂ ਕਿਸੇ ਪਾਸੇ ਤੋਂ ਨਹੀਂ ਜੀ।
ਨਾ ਨਾ ਲਿੱਸੀ ਲਾ ਵੀ ਕਿਸੇ ਪਾਸੇ ਹੋਈ ਨਹੀਂ ਭਰਾ ਮੇਰਾ।
ਜਿਵੇਂ ਜਰਸੀ ਆ ਜਾਂਦੀ ਆ, ਲੰਮੀ ਫੁੱਲ ਆ ਹਨਾ ਬਾਈ, ਤੋਹਫਾ ਹੀ ਆ।
ਲੈ ਐ ਤੋਹਫਾ ਹੀ ਆ ਪੂਰਾ, ਦੇਖ ਚਮਕ ਚਮਕ ਜਿਹੜੇ ਦਿਨ ਹੀ ਬਣ ਗਈ।
ਸਹੀ ਗੱਲ ਆ ਬਾਈ। ਨਾਲੇ ਤਾਂ ਇਹਨੇ ਗਰਮੀ ਨਹੀਂ ਮੰਨਣੀ, ਨਾਲੇ ਬਹੁਤ ਸੋਹਣੀ ਤਿਆਰ ਹੋਣਾ।
ਹਾਂ ਲੈ
ਖੜਨੀ ਖੜਨੀ ਚੈੱਕ ਕਰੋ। ਲੈ ਮੈਂ ਕਹਿਣਾ ਜਦੋਂ ਫਰਿੱਜ ਹੀ ਆ, ਸਹੀ ਗੱਲ।
ਐ ਨਾ ਠੰਡੀ ਫਰਿੱਜ ਹੀ ਆ ਬਾਈ, ਜਿਹੜੇ ਦਿਨੇ ਤਿਆਰ ਹੋ ਗਈ ਇਹ ਐ ਬਣੂ ਜਨੀ ਪੂਰੀ।
ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਅੱਜ ਦੇਣ ਲੈਣ?
ਇਹ 34 ਚੋਂ ਕਰ ਦਾਂਗੇ ਮਾਨਤਾਨ ਭਰਾ।
ਠੀਕ ਆ, 34,000 ਤੋਂ ਬਾਈ ਕਹਿੰਦਾ ਮਾਨਤਾਨ ਆਪਾਂ ਕਰ ਦਿਆਂਗੇ। ਬਾਕੀ ਬਾਈ ਦਾ ਮੁੱਲ ਜਮਾ ਬਾਈ ਜਾਇਜ਼ ਆ, ਤੇ ਕਹਿੰਦਾ 34,000 ਚੋਂ ਆਪਾਂ ਮਾਨਤਾਨ ਮੌਕੇ ਤੇ ਕਰ ਦਿਆਂਗੇ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।